ਬਸ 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 ਭੈਣੇ, ਬਸ ਬਸ ਕਰ।
ਟੁੱਟ ਗਈ ਪੁੱਤਾ।
ਬਸ ਪਾਣੀ ਦੀ ਪਾਣੀ ਦੀ ਘੁੱਟ ਭਰ ਲੈ।
ਹਾਏ, ਹਾਏ ਵੇ ਛੋਟਾ ਪੁੱਤ, ਕੀ ਕਰੂੰਗਾ ਪੁੱਤਾ?
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਨੌਜਵਾਨ ਪੰਜਾਬੀ ਗੱਭਰੂ ਹੈ ਜਿਹੜਾ ਕਿ Canada ਦੇ ਵਿੱਚ ਨਵਾਂ-ਨਵਾਂ ਪੀਆਰ ਹੋਇਆ ਸੀ, ਪਰ ਪੀਆਰ ਹੋਣ ਤੋਂ ਬਾਅਦ ਦੇ ਵਿੱਚ ਇਸ ਨੌਜਵਾਨ ਦਾ ਤੇਜ਼ ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ। Canada ਦੇ ਸਰੀ ਸ਼ਹਿਰ ਦੇ ਵਿੱਚ ਰਹਿੰਦਾ ਸੀਗਾ ਇਹ ਪੰਜਾਬੀ ਨੌਜਵਾਨ ਸਤਾਈ ਸਾਲਾ ਗੱਭਰੂ। ਹੁਣ ਪਰਿਵਾਰ ਦੇ ਵਿੱਚ ਸੋਗ ਦਾ ਮਾਹੌਲ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਮਾਂ ਪਿਓ ਰੋ ਰੋ ਕੇ ਕਮਲੇ ਹੋਏ ਆ, ਕਿਉਂਕਿ ਕਈ ਆਸਾਂ ਹੁੰਦੀਆਂ ਨੇ ਮਾਂ ਪਿਓ ਦੀਆਂ। ਜਦੋਂ ਪੁੱਤ ਘਰੋਂ ਤੋਰਦਾ ਕੋਈ ਮਾਂ-ਬਾਪ ਆਪਣਾ, ਤਾਂ ਸੌਖਾ ਨਹੀਂ ਹੁੰਦਾ ਕਿ ਪੁੱਤ ਨੂੰ ਘਰੋਂ ਤੋਰ ਦਿੱਤਾ ਗਿਆ। ਬੜੀਆਂ ਕਹਿ ਲਈਏ ਕਿ ਦਿਲ ਤੇ ਪੱਥਰ ਰੱਖ ਕੇ ਤੇ ਪੁੱਤ ਜਾਂ ਧੀ ਘਰੋਂ ਮਾਪਿਆਂ ਦੇ ਵਾਸਤੇ ਤੋਰਨੇ ਔਖੇ ਹੁੰਦੇ ਆ। ਤਾਂ ਇਹ ਨੌਜਵਾਨ ਨਵਾਂ ਨਵਾਂ Canada ਦੇ ਵਿੱਚ ਪੀਆਰ ਹੋਇਆ ਸੀ, ਸਰੀ ਸ਼ਹਿਰ ਦੇ ਵਿੱਚ ਰਹਿੰਦਾ ਸੀਗਾ ਔਰ ਪਲੰਬਰ ਦਾ ਕੰਮ ਕਰਦਾ ਸੀ ਔਰ ਆਪਣੇ ਦੋਸਤ ਦੇ ਨਾਲ ਇੱਕ ਬੈਂਚ ਤੇ ਬੈਠਾ ਹੋਇਆ ਸੀਗਾ, ਪਰ ਅਚਾਨਕ ਅਣਪਛਾਤੇ ਵਿਅਕਤੀ ਨੇ ਆਣ ਕੇ ਤੇਜ਼ ਧਾਰ ਹਥਿਆਰ ਦੇ ਨਾਲ ਇਹਨਾਂ ਤੇ ਹਮਲਾ ਕਰ ਦਿੱਤਾ। ਜਿਹੜਾ ਦੂਸਰਾ ਨੌਜਵਾਨ ਸੀ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ ਹੈ। ਤਾਂ ਇਹ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਯਾਨੀ ਕਿ ਇਸ ਨੌਜਵਾਨ ਦੀ ਮੌਤ ਹੋ ਗਈ ਹੈ। ਤਾਂ ਮਲੇਰਕੋਟਲਾ ਦੇ ਇੱਕ ਪਿੰਡ ਦਾ ਇਹ ਰਹਿਣ ਵਾਲਾ ਸੀਗਾ ਨੌਜਵਾਨ, ਸੋਹਣਾ ਸੁਨੱਖਾ ਗੱਭਰੂ ਹੈ। ਨਵਾਂ ਨਵਾਂ Canada ਦੇ ਵਿੱਚ ਅਜੇ ਪੀਆਰ ਹੋਇਆ ਸੀ ਸਤਾਈ ਸਾਲਾ ਇਹ ਨੌਜਵਾਨ ਗੱਭਰੂ, ਪਰ ਉਸ ਤੋਂ ਕਹਿ ਲਈਏ ਕਿ ਚੰਦ ਹੀ ਦਿਨ ਬਾਅਦ ਇਹ ਮਾੜੀ ਘਟਨਾ ਜਾਂ ਮਾੜੀ ਖਬਰ ਕਹਿ ਲਈਏ ਕਿ ਸੁਣਨ ਨੂੰ ਮਿਲਦੀ ਹੈ ਕਿ ਇਸ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਘਰ ਦੇ ਵਿੱਚ ਦੁੱਖਾਂ ਦਾ ਪਹਾੜ ਆਣ ਟੁੱਟਿਆ ਉਸ ਮਾਂ ਪਿਓ ਤੇ, ਜਿਨੇ ਬੜੇ ਆਸਾਂ ਤੇ ਉਮੀਦਾਂ ਦੇ ਨਾਲ ਆਪਣੇ ਪੁੱਤ ਨੂੰ Canada ਤੋਰਿਆ ਸੀਗਾ ਕਿ ਚਲੋ ਨਾਲੇ ਤਾਂ ਆਰਥਿਕ ਸਥਿਤੀ ਸੁਧਰੇਗੀ ਔਰ ਨਾਲੇ ਆਉਣ ਵਾਲਾ ਫਿਊਚਰ ਜਿਹੜਾ ਆ ਉਹ ਵਧੀਆ ਲੰਘੇਗਾ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤੋਲੇਵਾਲ ਪਿੰਡ ਦਾ ਇਹ ਨੌਜਵਾਨ ਗੱਭਰੂ ਰਹਿਣ ਵਾਲਾ ਸੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ Canada ਗਿਆ ਸੀਗਾ ਵਰਕ ਪਰਮਿਟ ਤੇ। ਕੁਲਵਿੰਦਰ ਸਿੰਘ ਸੋਹੀ ਇਸ ਨੌਜਵਾਨ ਦਾ ਨਾਮ ਹੈ। ਬ੍ਰਿਟਿਸ਼ ਕੋਲੰਬੀਆ ਦੇ ਸਰੀ ਸ਼ਹਿਰ ਦੇ ਵਿੱਚ ਇਹ ਨੌਜਵਾਨ ਰਹਿੰਦਾ ਸੀਗਾ। ਅਜੇ ਨਵਾਂ-ਨਵਾਂ ਹੀ ਜਿਹੜਾ ਆ ਉਹ ਇਹ ਪੀਆਰ ਹੋਇਆ ਸੀ, ਪਰ ਭਰੀ ਜਵਾਨੀ ਦੇ ਵਿੱਚ ਮਾਪਿਆਂ ਨੂੰ ਵਿਛੋੜਾ ਦੇ ਗਿਆ। ਤਾਂ ਕੁਲਵਿੰਦਰ ਦਾ ਕਤਲ ਕੀਤਾ ਗਿਆ ਤੇਜ਼ਧਾਰ ਹਥਿਆਰਾਂ ਦੇ ਨਾਲ। ਇੱਕ ਬੈਂਚ ਤੇ ਇਹ Canada ਦੇ ਸਰੀ ਸ਼ਹਿਰ ਦੇ ਵਿੱਚ ਬੈਠਾ ਹੋਇਆ ਸੀਗਾ ਆਪਣੇ ਦੋਸਤ ਦੇ ਨਾਲ, ਤਾਂ ਅਣਪਛਾਤੇ ਵਿਅਕਤੀ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਆਣ ਕੇ ਹਮਲਾ ਕਰ ਦਿੱਤਾ ਜਾਂਦਾ ਹੈ ਔਰ ਹਮਲੇ ਦੇ ਵਿੱਚ ਦੂਸਰਾ ਜਿਹੜਾ ਇਸ ਦਾ ਦੋਸਤ ਸੀ, ਦੂਸਰਾ ਨੌਜਵਾਨ ਸੀਗਾ, ਉਹ ਜ਼ਖਮੀ ਹੋ ਗਿਆ। ਤਾਂ ਇਹ ਨੌਜਵਾਨ ਦਾ ਕਹਿ ਲਈਏ ਕਿ ਮੌਤ ਹੋ ਜਾਂਦੀ ਹੈ। ਤਾਂ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੋ ਮਾਹੌਲ ਬਣਿਆ ਹੈ, ਮਾਂ ਪਿਓ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਇਹ ਨੌਜਵਾਨ ਗੱਭਰੂ ਸਤਾਈ ਸਾਲ ਉਮਰ ਸੀ, ਵਿਆਹ ਦੇ ਯੋਗ ਹੋਇਆ ਸੀਗਾ। ਮਾਂ ਪਿਓ ਨੇ ਸੁਪਨੇ ਸੰਜੋਏ ਸੀ ਕਿ ਸਾਡਾ ਪੁੱਤ ਪੀਆਰ ਤਾਂ ਹੋ